ਮੈਂ ਜੇ ਮੇਰੇ ਨਾਲ ਮਾੜੀ ਹੁੰਦੀ ਨਾ, ਮੈਂ ਤੇ ਹੀ ਕਹਿੰਦਾ ਰੱਬ ਨੂੰ, ਰੱਬ ਜੀ ਤੁਸੀਂ ਆ, ਠੀਕ ਨੀ। ਮੇਰਾ ਇਹੀ ਤੁਹਾਨੂੰ ਸਾਰਿਆਂ ਨੂੰ ਸਮਝਾਉਣਾ ਮੇਰਾ ਭਰਾ ਨਾ, ਕਦੇ ਵੀ ਆਪਣੇ ਨਾ ਆਪ ਨੂੰ ਸ਼ੋਅ ਨਾ ਕਰੋ ਕਿਸੇ ਮੂਹਰੇ, ਆਪਣੀਆਂ ਚੀਜ਼ਾਂ ਸ਼ੋਅ ਨਾ ਕਰੋ। ਤੁਸੀਂ ਪਿੱਛੋਂ ਕਿੱਦਾਂ, ਤੁਸੀਂ ਪਿੱਛੋਂ ਕੀ ਹੈ, ਤੁਹਾਡੇ ਘਰ ਕੀ ਹੋ ਰਿਹਾ। ਆਪਾਂ ਜਜ਼ਬਾਤੀ ਬਣ ਜਾਂਦੇ ਹਾਂ ਵੀ ਉਹ ਆਪਣੀ ਹੈਲਪ ਕਰੂਗਾ, ਉਹ ਹੈਲਪ ਤੁਹਾਨੂੰ ਭਰਾ ਘੱਟਣਗਾ, ਤੁਹਾਨੂੰ ਸੌ ਵਿੱਚੋਂ ਤੁਹਾਨੂੰ ਨਾ ਇੱਕ ਦੋ ਜਣੇ ਨੇ ਹੈਲਪ ਕਰਨੀ ਤੁਹਾਡੀ, ਬਾਕੀ ਸਾਰੇ ਲੱਤਾਂ ਖਿੱਚਣ ਵਾਲੇ ਹੁੰਦੇ ਆ। ਜਿੰਨੇ ਵੀ ਭਾਈ ਆ ਆਪਾਂ ਇਹ ਕਹਿੰਦੇ ਆ ਕਿ ਨਹੀਂ ਤੇ ਨਵੇਂ ਨਾਲ ਜੁੜੇ ਆ ਯਾਰ। ਲੋਕੀ ਮੈਨੂੰ ਪਤਾ ਕੀ ਕਹਿੰਦੇ ਆ, ਤੂੰ ਕੋਈ ਪਲੇਅਰ ਆ? ਮੈਂ ਮੰਨਦਾ ਮੈਂ ਪਲੇਅਰ, ਮੈਂ ਮੈਂ ਕਦੇ ਵੀ ਮੇਰੀ ਇੰਟਰਵਿਊ ਕੋਈ ਵੀ ਖੋਲ ਕੇ ਦੇਖ ਲਿਓ, ਮੇਰੀ ਇੰਟਰਵਿਊ 'ਚ ਉਹੀ ਉਹੀ ਹੋਣਾ। ਮੈਂ ਇਹੀ ਦੱਸਦਾ ਭਾਜੀ, ਮੈਂ ਬਹੁਤ ਵੱਡਾ ਪਲੇਅਰ ਨਹੀਂ ਹੈ ਨਾ, ਪਰ ਮੈਂ ਮਿਹਨਤ ਕੀਤੀ ਆ। ਰੱਬ ਨੇ ਮੇਰੀ ਜਿੰਨੀ ਵੀ ਸੁਣੀ ਥੋੜ੍ਹੀ ਥੋੜ੍ਹੀ ਸੁਣੀ ਆ, ਠੀਕ ਨੀ। ਮਿਹਨਤ ਕਰੋ ਮੇਰਾ ਭਰਾ, ਜਿੰਨੇ ਵੀ ਆ, ਜਿੰਨੇ ਵੀ ਹੁਕਦੀ ਹੈ ਨਾ, ਦੱਬ ਕੇ ਮਿਹਨਤ ਕਰੋ, ਸਮਝਾ ਦਿਓ ਉਹਨਾਂ ਨੂੰ, ਪਤਾ ਲੱਗ ਜਾਵੇ ਯਾਰ, ਠੀਕ ਨੀ, ਜਿਹੜੇ ਤੁਹਾਨੂੰ ਮਾੜਾ ਕਹਿੰਦੇ ਨੇ। ਮੈਂ ਹਜੇ ਵੀ ਕਹਿੰਦਾ ਮੈਂ ਬਹੁਤ ਤਗੜਾ ਪਲੇਅਰ ਨਹੀਂ ਨਾ ਮੈਂ ਹੈਗਾ, ਠੀਕ ਨੀ, ਪਰ ਮੈਂ ਆਪਦੀ ਬੁੱਤੀ ਜੋਗੀ ਖੇਡੀ ਜਾਂਦਾ। ਤੇ ਹੁਣ ਇਸ ਟਾਈਮ ਮੇਰਾ ਸਰੀਰ ਸਾਰਾ ਕੰਬਦਾ ਪਿਆ ਤੁਹਾਡੇ ਨਾਲ ਗੱਲਾਂ ਕਰਕੇ। ਮੇਰਾ ਭਰਾ ਕਦੇ ਵੀ ਦਬਿਓ ਨਾ ਲਾਈਫ ਦੇ ਵਿੱਚ, ਠੀਕ ਆ। ਹਾਂ, ਕਦੇ ਵੀ ਆਪਣੀ, ਜੇ ਤੁਸੀਂ ਮਾੜੇ ਆ ਚੰਗੇ ਆ, ਦੋ ਟਾਈਮ ਦੀ ਰੋਟੀ ਖਾਂਦੇ ਆ, ਬਹੁਤ ਵਧੀਆ ਯਾਰ। ਕਿਸੇ ਦੇ ਮੂਹਰੇ ਆ ਨਾ ਆਪਣੀ ਫੀਲਿੰਗ ਦੱਸਣ ਦਾ ਕੋਈ ਫਾਇਦਾ ਨਹੀਂ। ਆਪਣੇ ਯਾਰ ਦੋਸਤ ਨੂੰ ਦੱਸੋ ਜਿਹੜਾ ਤੁਹਾਨੂੰ ਦਿਲੋਂ ਚਾਹੁੰਦਾ ਹੈ, ਜਿਹੜੀ ਤੁਹਾਡੀ ਮੇਰੇ ਯਾਰ ਹੈਗੇ ਆ, ਮੇਰੇ ਯਾਰ ਮੈਨੂੰ ਭਾਵੇਂ ਮਾੜਾ ਬੋਲਦੇ ਆ, ਮੈਂ ਇੱਕ ਵਾਰੀ ਕਰਾਂ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਨੂੰ ਉਹ ਇਹ ਨਾ ਕਰੋ ਲਾਈਫ ਦੇ ਵਿੱਚ, ਕਿਸੇ ਨਾਲ ਤਗੜੇ ਤੋਂ ਬਣਾ ਨਾ ਕਿਸੇ ਦੇ ਮਾੜੇ ਤੋਂ ਬਣਾ।
ਦੱਬ ਕੇ ਰੱਖੋ ਕੰਮ, ਕੋਈ ਟੈਨਸ਼ਨ ਨਹੀਂ। ਚਲੋ ਮੇਰਾ ਭਰਾ, ਹੱਸਦੇ ਵਸਦੇ ਰਹੋ। ਤੁਹਾਡੇ ਨਾਲ ਪਿਆਰ ਦੀਆਂ ਗੱਲਾਂ ਕਰਨੀਆਂ ਸੀ, ਆਪਾਂ ਕਰ ਲਈਆਂ। ਹੋਰ ਤਾਂ ਕੋਈ ਮਿਲਦਾ ਨਹੀਂ ਗੱਲ ਕਰਨ ਨੂੰ, ਮੈਂ ਕਿਹਾ ਆਪਣਾ ਭਰਾ ਤਾਂ ਹੈਗਾ ਹੀ ਆ। ਤੇ ਖਿੱਚ ਕੇ ਰੱਖੋ ਕੰਮ, ਠੀਕ ਹੈ। ਬੋਡੀ ਆਪਣੀ ਫਿੱਟ ਆ, ਤਾਂ ਤੋਂ ਥੋੜੀ ਤੋਂ ਧੌਣੀ ਧੋਣੀ ਥੋੜੀ ਖਿੱਚੀ ਹੋਈ ਉਹ। ਚਲੋ, ਲਵ you ਆ, ਓਕੇ।
ਆਹ ਦੇਖੋ ਵੀ ਸੁਨੀਲ ਦੋਸਾਂਝਾ ਵਾਲੇ ਨੇ ਲਾਈਵ ਹੋ ਕੇ ਰੋ ਰੋ ਕੇ ਦੱਸਿਆ ਕਿ ਅੱਜ ਕੱਲ੍ਹ ਸਾਰੇ ਲੱਤਾਂ ਖਿੱਚਣ ਵਾਲੇ ਹੀ ਹੁੰਦੇ ਨੇ, ਮੈਂ ਆਪਦੀ ਮਿਹਨਤ ਕਰਕੇ ਇੱਥੇ ਆਇਆ। ਹੋਰ ਵੀਡੀਓ ਦੇਖਣ ਲਈ ਸਾਡੇ ਪ੍ਰੋ ਕਬੱਡੀ ਜ਼ੀਰੋ ਤਿੰਨ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ।